ਸਵਾਲ ਇਹ ਹੈ, ਇਹਦਾ ਮਤਲਬ ਸਾਡੇ ਜਿਹੜੇ ਪਾਲਿਸੀ ਮੇਕਰ ਹੈ ਜਾਂ ਸਾਡੇ ਜਿਹੜੀ ਪੋਲੀਟੀਕਲ ਜਮਾਤ ਹੈ, ਉਹ ਸਾਡਾ ਕੇਸ ਹੈ ਉਸ ਤਰੀਕੇ ਨਾਲ ਸਰਕਾਰ ਦੇ ਅੱਗੇ ਰੱਖ ਨਹੀਂ ਪਾ ਰਹੀ।
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਇਸ ਅੰਕੜੇ ਦੱਸਣ ਤੋਂ ਬਾਅਦ ਤੁਸੀਂ ਅਸੀਂ ਤੇ ਅੱਜ ਡਿਸਕਸ ਕਰ ਰਹੇ ਹਾਂ ਨਾ, ਸਰਕਾਰ ਨੂੰ ਤੇ ਇਹ ਵੀ ਪਤਾ ਹੁੰਦਾ ਕਿਹੜੇ ਏਕੜ ਦੇ ਵਿੱਚ ਕਿੰਨਾ ਰਕਬਾ ਹੈ, ਕਿੰਨੀ ਉਹਦੇ ਨਾਲ ਜਵੀ ਹੈ, ਕਿੰਨਾ ਉਹਦੇ ਨਾਲ ਪੱਠੇ ਬੀਜੇ ਨੇ, ਕਿੰਨਾ ਸਭ ਕੁਝ ਡਾਟਾ ਹੁੰਦਾ। ਗਰਦੌਰੀਆਂ ਤੋਂ ਪਤਾ ਲੱਗਦਾ, ਅੱਜ ਕੱਲ ਤੇ ਰਿਮੋਟ ਸੈਂਸਿੰਗ ਦੇ ਨਾਲ ਪਤਾ ਲੱਗਦਾ, ਨਾਲੇ ਅੱਜ ਕੱਲ ਤੇ ਤੁਹਾਨੂੰ ਉਦਾਂ ਹੀ ਪਤਾ ਲੱਗ ਗਿਆ ਕਿ ਕਿੰਨੇ ਪਰਾਲੀ ਸੜਨ ਡਈ ਹੈ। ਫਟ ਸੈਟੇਲਾਈਟ ਤੋਂ ਤੁਹਾਨੂੰ ਫੋਟੋ ਆ ਜਾਂਦੀ ਹੈ, ਮਗਰ SHO ਮਾਰਦੇ ਨੇ ਛਾਲਾਂ, ਜਾਂਦੇ ਨੇ ਗੱਡੀਆਂ ਭਰ ਕੇ, ਪਰਚਾ ਦੇ ਕੇ ਆਓ, ਮਗਰ ਐਨਵਾਇਰਮੈਂਟ ਵਾਲੇ ਚਲੇ ਜਾਂਦੇ ਨੇ, ਉਹ ਪਰ ਲਾਲ ਐਂਟਰੀਆਂ ਕਰਦੇ ਉਹ ਮਾਲ ਮਹਿਕਮੇ ਵਾਲੇ। ਹੁਣ ਤੁਸੀਂ ਕਿੱਦਾਂ ਕਹਿ ਸਕਦੇ ਹੋ ਤੁਹਾਨੂੰ ਨਹੀਂ ਪਤਾ? ਇਹਦਾ ਮਤਲਬ ਅਸੀਂ ਭਾਰਤ ਸਰਕਾਰ ਵਿੱਚ, ਦੁਨੀਆ ਵਿੱਚ ਆਪਣਾ ਪੱਖ ਰੱਖਣ 'ਚ ਫੇਲ ਹੋਏ ਆ। ਤੁਸੀਂ ਫੇਲ ਤਾਂ ਹੋਏ ਹੋ ਵੀ ਜੇ ਤੁਹਾਡੇ ਬਾਰੇ ਕਿਸੇ ਨੂੰ ਪਤਾ ਹੀ ਨਹੀਂਗਾ। ਤੁਸੀਂ ਤੇ ਹੱਥ ਤੇ ਸਰੋਂ ਜਮਾਈ ਹੈ ਨਾ, ਇੱਕ ਸਟੇਟ ਤੇ 27 ਸਟੇਟਾਂ।
ਨਹੀਂ ਸਰ।
ਕਿੱਥੇ ਫਿਰਦੇ ਪਏ ਅਸੀਂ?
ਨਹੀਂ ਚੀਮਾ ਸਾਹਿਬ, ਫਿਰ ਇਹ ਤਾਂ ਰੈਗੂਲਰ ਫੇਲਿਅਰ ਹੈ ਨਾ ਸਰ, ਇੰਨੀਆਂ ਸਰਕਾਰ ਇੰਨੀਆਂ।
ਸਕਸੈਸਿਵ ਫੇਲਿਅਰ ਪਿਛਲੇ 10 ਸਾਲ ਦਾ ਨਹੀਂ, ਪਿਛਲੇ 40 ਸਾਲ ਦਾ।
ਮੈਂ ਧੰਨਵਾਦ ਕਰਦਾ ਤੁਸੀਂ ਐਡਾ ਵੱਡਾ ਸੱਚ ਬੋਲਿਆ ਸਰ।
ਸਰਕਾਰ ਜਿਹੜੀ ਮਰਜ਼ੀ ਹੋਵੇ, ਪਾਰਟੀ ਜਿਹੜੀ ਮਰਜ਼ੀ ਹੋਵੇ, ਰਾਜਨੀਤੀ ਤੇ ਵੋਟਰਾਂ ਦੇ ਸਿਰ ਤੇ ਕਰਨੀ ਹੈ, ਉਹਨਾਂ ਦੇ ਬਸ਼ਿੰਦਿਆਂ ਤੇ ਕਰਨੀ, ਉਹਨਾਂ ਲੋਕਾਂ ਤੇ ਕਰਨੀ, ਉਹਨਾਂ ਵੋਟਰਾਂ ਤੇ ਕਰਨੀ। ਜੇ ਉਹ ਜੀਂਦੇ ਹੋਣਗੇ ਤੇ ਉਹਨਾਂ ਤੇ ਰਾਜਨੀਤੀ ਕਰੋਗੇ ਨਾ, ਜੇ ਉਹ ਭੁੱਖੇ ਹੀ ਮਰ ਜਾਣਗੇ। ਅੱਜ ਦੇ ਦਿਨ ਆਪਣਾ ਕਿਸਾਨ ਸਾਡੇ ਪੰਜਾਬ ਦਾ ਪੱਲਿਓਂ ਪੇਟ ਕੱਟ ਕੇ ਦੇਸ਼ ਦਾ ਅੰਨ ਭੰਡਾਰ ਭਰਦਾ ਪਿਆ, ਆਪਾਂ ਇਹ ਵੀ ਨਹੀਂ ਦੱਸ ਸਕਦੇ ਕਿਸੇ ਨੂੰ? ਕੀ ਮੁਸ਼ਕਲ ਹੈ ਸਾਨੂੰ ਇਹਦੇ ਵਿੱਚ?